ਤੈਨੂੰ ਸਾਰਾ ਕੁਝ ਪਤਾ ਸੀ, ਸਾਰਾ ਕੁਝ। ਤੇ ਤੇਰੇ ਮੈਂ ਘਰ ਵਾਲੇ ਨੂੰ ਨਾ ਸਾਰਾ ਕੁਝ ਦਿਖਾਇਆ ਸੀ, ਰਿਪੋਰਟ, ਫੋਟੋਆਂ, ਰਿਕਾਰਡਿੰਗਾਂ ਇਹਦੀਆਂ ਸਾਰੀਆਂ ਹੀ। ਇਹ ਸੋਚਦੀ ਸੀ ਮੈਨੂੰ ਪਤਾ ਨਹੀਂ ਆ ਮੈਂ, ਪਰ ਕੱਲੀ ਕੱਲੀ ਡਿਟੇਲ ਕਰਕੇ ਫੇਰ ਤੁਹਾਡੇ ਨਾਲ ਗੱਲ ਕੀਤੀ। ਉਹ ਮਰਜ਼ੀ ਪਰਚਾ ਕਰਵਾ ਦੇ ਮੇਰੇ ਤੇ।
ਤੇ ਪਰਚਾ ਕੀ ਕਰਾਉਣਾ, ਉਹ ਤਾਂ ਤੂੰ ਆ ਤੇ ਜੇਲ੍ਹਾਂ 'ਚ ਰਹਿ, ਤੇ ਅਸੀਂ ਕਿਉਂ ਕਰਵਾਉਣਾ?
ਮੈਂ ਜੇਲ੍ਹ 'ਚ ਤੇ ਰਹਿਣਾ ਰਹਿਣਾ ਹੀ, ਇਹ ਗੱਲ ਸੋਚ ਲਈ।
ਕੁੜੀ ਨੇ ਰਿਸ਼ਤਾ ਤੋੜ ਦਿੱਤਾ ਤਾਂ ਜੇਲ੍ਹ ਦੇ ਵਿੱਚ ਬੈਠੇ ਮੁੰਡੇ ਨੇ ਕੁੜੀ ਦੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕਰਵਾ ਦਿੱਤਾ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਹਮਲਾ ਇਹ ਜੇਲ੍ਹ ਦੇ ਵਿੱਚ ਬੈਠਾ ਮੁੰਡਾ ਕਰਵਾ ਚੁੱਕਿਆ ਅਤੇ ਜੇਲ੍ਹ ਦੇ ਵਿੱਚੋਂ ਹੀ ਵੱਖੋ ਵੱਖਰੇ ਨੰਬਰਾਂ ਤੋਂ ਫੋਨ ਕਰਕੇ ਕੁੜੀ ਅਤੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਿਹਾ ਹੈ ਅਤੇ ਹੋਰ ਤਾਂ ਹੋਰ ਸੋਸ਼ਲ ਮੀਡੀਆ ਦੇ ਉੱਤੇ ਵੱਖੋ ਵੱਖਰੇ ਗਾਣਿਆਂ ਦੇ ਉੱਤੇ ਰੀਲਾਂ ਬਣਾ ਕੇ ਅਪਲੋਡ ਵੀ ਕਰਦਾ ਹੈ ਨੌਜਵਾਨ ਮੁੰਡਾ। ਲੁਧਿਆਣਾ ਦੀ ਜੇਲ੍ਹ ਦੇ ਵਿੱਚ ਇਹ ਮੁੰਡਾ ਬੰਦ ਹੈ ਅਤੇ ਅੰਮ੍ਰਿਤਸਰ ਦੇ ਇੱਕ ਪਰਿਵਾਰ ਦੇ ਵੱਲੋਂ ਆਪਣੀ ਕੁੜੀ ਦਾ ਰਿਸ਼ਤਾ ਇਸ ਮੁੰਡੇ ਦੇ ਨਾਲ ਕੀਤਾ ਗਿਆ ਸੀ ਕਰੀਬ 2 ਸਾਲ ਪਹਿਲਾਂ ਅਤੇ ਇਸੇ ਦੌਰਾਨ ਇਸ ਮੁੰਡੇ ਦੇ ਵੱਲੋਂ ਕੁਝ ਅਪਰਾਧਕ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ, ਸਜ਼ਾ ਹੋ ਗਈ ਅਤੇ 2 ਸਾਲਾਂ ਤੋਂ ਇਹ ਮੁੰਡਾ ਜੇਲ੍ਹ ਦੇ ਵਿੱਚ ਹੀ ਬੰਦ ਹੈ, ਜਿਸ ਤੋਂ ਬਾਅਦ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਆਪਣੀ ਕੁੜੀ ਨੂੰ ਵਿਦੇਸ਼ ਭੇਜ ਦਿੱਤਾ ਅਤੇ ਇਸ ਮੁੰਡੇ ਦੇ ਨਾਲ ਰਿਸ਼ਤਾ ਤੋੜ ਦਿੱਤਾ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਜੇਲ੍ਹ ਦੇ ਵਿੱਚ ਬੈਠੇ ਇਸ ਮੁੰਡੇ ਦੇ ਵੱਲੋਂ ਆਪਣੇ ਦੋਸਤਾਂ ਨੂੰ ਭੇਜ ਕੇ, ਆਪਣੇ ਸਾਥੀਆਂ ਨੂੰ ਭੇਜ ਕੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ, ਘਰ ਦੇ ਉੱਤੇ ਹਮਲਾ ਕਰਵਾਇਆ ਗਿਆ ਅਤੇ ਜੇਲ੍ਹ ਦੇ ਵਿੱਚੋਂ ਖੁਦ ਫੋਨ ਕਰਕੇ ਵੱਖੋ ਵੱਖਰੇ ਨੰਬਰਾਂ ਤੋਂ ਧਮਕੀਆਂ ਜੋ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਪੰਜਾਬ ਦੀਆਂ ਸਰਕਾਰਾਂ ਅਕਸਰ ਇਹ ਕਹਿੰਦੀਆਂ ਨੇ ਕਿ ਜੇਲ੍ਹ ਦੇ ਵਿੱਚ ਮੋਬਾਈਲ ਫੋਨ ਜਿਹੜੇ ਨੇ ਉਹ ਨਹੀਂ ਵਰਤੇ ਜਾਣਗੇ। ਤਾਂ ਲਗਾਤਾਰ ਹੀ ਵੀਡੀਓਜ਼ ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਰਹਿੰਦੀਆਂ ਨੇ ਕਿ ਕਿਸ ਤਰੀਕੇ ਗੈਂਗਸਟਰ ਜਿਹੜੇ ਨੇ, ਜੇਲ੍ਹ ਦੇ ਵਿੱਚ ਬੰਦ ਕੈਦੀ ਜਿਹੜੇ ਨੇ, ਉਹ ਫੋਨ ਦਾ ਸ਼ਰੇਆਮ ਇਸਤੇਮਾਲ ਕਰਦੇ ਨੇ। ਬੇਖੌਫ ਹੋ ਕੇ ਉਹਨਾਂ ਦੇ ਵੱਲੋਂ ਵੀਡੀਓਜ਼ ਬਣਾਈਆਂ ਜਾਂਦੀਆਂ ਨੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ, ਪਰ ਕਾਰਵਾਈ ਕੋਈ ਵੀ ਨਹੀਂ ਹੁੰਦੀ। ਜੈਮਰ ਕਿਹਾ ਸੀ ਕਿ ਲਗਾਏ ਜਾਣਗੇ, ਜਿਸ ਤੋਂ ਬਾਅਦ ਕੋਈ ਵੀ ਕੈਦੀ ਫੋਨ ਦਾ ਇਸਤੇਮਾਲ ਨਹੀਂ ਕਰ ਸਕੇਗਾ, ਪਰ ਦੱਸ ਦਈਏ ਕਿ ਲਗਾਤਾਰ ਹੀ ਵੀਡੀਓਜ਼ ਤੇ ਤਸਵੀਰਾਂ ਇਸ ਤਰੀਕੇ ਦੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਬੇਖੌਫ ਹੋ ਕੇ ਕੈਦੀ ਜਿਹੜੇ ਨੇ, ਗੈਂਗਸਟਰ ਜਿਹੜੇ ਨੇ, ਉਹ ਜੇਲ੍ਹ ਦੇ ਵਿੱਚ ਬੈਠੇ ਹੀ ਵੱਡੀ ਵੱਡੀ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਇਹ ਪੂਰਾ ਮਾਮਲਾ ਕੀ, ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਉਹ ਜੀ ਲਾ ਲਈ ਰਿਕਾਰਡਿੰਗ?
ਹਾਂ।
ਲਾ ਲਈ ਰਿਕਾਰਡਿੰਗ?
ਉਹ ਬੰਦੇ ਭੇਜਣ ਡਿਆ ਨਾ ਸਾਡੇ ਘਰ, ਭੇਜ, ਕੋਈ ਗੱਲ ਨੀ।
ਕਿੱਦਾਂ?
ਤੂੰ ਭੇਜ, ਮੈਂ ਕਿਹਾ ਬੰਦੇ, ਕੋਈ ਗੱਲ ਨੀ।
ਕਿਹੜੇ ਬੰਦੇ? ਉਹ ਬੰਦੇ ਤੁਹਾਡੇ ਲਈ ਭੇਜਣੇ?
ਕਿਹਦੇ ਲਈ ਭੇਜਣੇ ਆ?
ਮੈਨੂੰ ਮੇਰਾ ਤੇ ਦਬਕਾ ਹੀ ਨਹੀਂ ਮਾਣ ਹੈ।
ਉਹ ਸਾਨੂੰ ਪਤਾ, ਅਸੀਂ ਡਰਦੇ ਤੇਰੇ ਦਬਕੇ ਤੋਂ, ਦੱਸ।
ਜੇ ਤੁਸੀਂ ਕਹੋ ਤੇ। ਪਰ ਇੱਕ ਗੱਲ ਮੈਂ ਤੈਨੂੰ ਦੱਸਾਂ, ਤੂੰ ਬੜੀ ਸ਼ੈਤਾਨ ਜਨਾਨੀ ਓ। ਤੈਨੂੰ ਮੈਂ ਦੱਸਾਂ ਇਹ ਗੱਲ, ਤੈਨੂੰ ਸਾਰਾ ਕੁਝ ਪਤਾ ਸੀ, ਸਾਰਾ ਕੁਝ। ਤੇ ਤੇਰੇ ਮੈਂ ਘਰ ਵਾਲੇ ਨੂੰ ਨਾ ਸਾਰਾ ਕੁਝ ਦਿਖਾਇਆ ਸੀ, ਰਿਪੋਰਟ, ਫੋਟੋਆਂ, ਰਿਕਾਰਡਿੰਗਾਂ ਇਹਦੀਆਂ ਸਾਰੀਆਂ ਹੀ। ਇਹ ਸੋਚਦੀ ਸੀ ਮੈਨੂੰ ਪਤਾ ਨਹੀਂ ਆ ਮੈਂ, ਪਰ ਕੱਲੀ ਕੱਲੀ ਡਿਟੇਲ ਕਰਕੇ ਫੇਰ ਤੁਹਾਡੇ ਨਾਲ ਗੱਲ ਕੀਤੀ। ਉਹ ਮਰਜ਼ੀ ਪਰਚਾ ਕਰਵਾ ਦੇ ਮੇਰੇ ਤੇ।
ਤੇ ਪਰਚਾ ਕੀ ਕਰਾਉਣਾ, ਉਹ ਤਾਂ ਤੂੰ ਤੇ ਜੇਲ੍ਹਾਂ 'ਚ ਰਹਿਣਾ ਤੇ ਅਸੀਂ ਕਿਉਂ ਕਰਵਾਉਣਾ?
ਮੈਂ ਜੇਲ੍ਹ 'ਚ ਤੇ ਰਹਿਣਾ ਰਹਿਣਾ ਹੀ, ਇਹ ਗੱਲ ਸੋਚ ਲਈ। ਪਰ ਇਹਨੇ ਤੇਰੇ ਸਾਹਮਣੇ ਧੱਕਾ ਕੀਤਾ ਤੇ ਤੂੰ ਕਰਵਾਇਆ ਮੇਰੇ ਨਾਲ ਧੱਕਾ। ਲਿਆ ਬੀੜੀ ਦੇ, ਮੈਨੂੰ ਵੀ ਪੀਵਾ। ਕਿਹਨੇ ਪੀਣੀ ਆ? ਹੈਲੋ। ਹਾਂ ਦੇ। ਹੈਲੋ।
ਹੁਣ ਇਹਨੇ ਮੁੰਡੇ ਨੂੰ ਫੋਨ ਕਰਨਾ ਵਾ।
ਬੋਲ ਬੋਲ।
ਮੇਰੀ ਗੱਲ ਕਰਵਾ ਦੇ ਕਰੀ ਇਹਨਾਂ ਬਸ। ਕਰਾਈ।
ਕਿਹਦੇ ਨਾਲ ਗੱਲ ਕਰਾਂ?
ਤਾਨੀਆਂ ਦਿਮਾਗ ਖਰਾਬ ਕਰੀ ਨਾ। ਤੂੰ ਜਲੰਧਰ ਆਣਾ, ਤੂੰ ਜਲੰਧਰ ਵਾ। ਲਾਲੀ ਰਿਕਾਰਡਿੰਗ। ਮੇਰੀ ਗੱਲ ਸੁਣ, ਮੈਨੂੰ ਕੋਈ ਫਰਕ ਨਹੀਂ, ਮੈਂ ਸਾਲ ਕੱਟਿਆ, ਸਾਲ ਹੋਰ ਕੱਟ ਲੂੰਗਾ ਨਾ, ਮੈਨੂੰ ਕੋਈ ਫਰਕ ਨਹੀਂ ਪੈਣਾ। ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਤੁਹਾਡਾ ਨੁਕਸਾਨ ਜੇ ਮੈਨੂੰ ਨਾ ਜੇਲ੍ਹ 'ਚ ਰਹਿਣ ਦਾ ਆਉਂਦਾ ਮਜ਼ਾ, ਸਹੀ ਦੱਸਾਂ ਮੈਨੂੰ ਆਉਂਦਾ ਮਜ਼ਾ। ਏਦਾਂ ਦੀ ਕੋਈ ਨਜ਼ਾਰੇ, ਮੈਂ ਨਜ਼ਾਰੇ ਲੈਣ ਦਾ। ਤੁਸੀਂ ਇਹ ਸੋਚੋ ਕਿ ਇਹਨੇ ਗਲਤੀ ਕਿਹੜੀ ਕਰ ਲਈ ਆ। ਪਰ ਪਤਾ ਤੈਨੂੰ ਵੀ ਨਹੀਂ, ਮੇਰੀ ਗੱਲ ਸੁਣ ਲਾ, ਪਤਾ ਤੈਨੂੰ ਵੀ ਕਬੀਰ ਦੀ ਸਹੁੰ ਖਾਲਾ।
ਕਿਹੜੀ ਗਲਤੀ? ਸਾਨੂੰ ਵੀ ਪਤਾ ਲੱਗੇ ਤੂੰ ਸਾਨੂੰ। ਮੈਨੂੰ ਆਪਣੇ ਦੋਵਾਂ ਮੁੰਡਿਆਂ ਦੀ ਸਹੁੰ ਲੱਗੇ ਜੇ ਮੈਨੂੰ ਮੈਂ ਗੱਲ ਸੁਣ। ਮਾਂ ਜਿੰਨੀ ਮਰਜ਼ੀ ਮਾੜੀ ਹੈਗੀ ਨਾ, ਮਾਂ ਗਲਤ ਮੱਤ ਨਹੀਂ ਦੇਗੀ ਅਸੀਂ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਇਹ ਜੋ ਕਰਵਾਉਂਦਾ ਪਿਆ ਵਾ, ਅਭੀ ਕਰਵਾਉਂਦਾ ਪਿਆ ਬੁੱਢਾ। ਇਹ ਜੇਲ੍ਹ 'ਚ ਬੈਠਾ ਮੁੰਡੇ ਸਾਡੇ ਘਰ ਭੇਜਦਾ, ਮੈਨੂੰ ਰਿਕਾਰਡਿੰਗਾਂ ਪਾਉਂਦਾ ਵਾ ਫੋਨ ਕਰ ਕਰਕੇ। ਮੈਨੂੰ ਕਹਿੰਦਾ ਵਾ, ਫੋਨ ਕਰਕੇ ਭੇਜਦਾ ਸਾਡੇ ਘਰ, ਕਹਿੰਦਾ ਹੁਣੇ ਤੁਹਾਡੇ ਘਰ 5 ਮਿੰਟ 'ਚ ਬੰਦੇ ਆਉਣਗੇ। ਤੇ ਸਹੀ ਗੱਲ ਆ ਕਿ ਇਹਦੇ ਫੋਨ ਤੇ ਇੱਕ ਤੇ 5 ਮਿੰਟ 'ਚ ਬੰਦੇ ਵੀ ਆਉਂਦੇ ਸਾਡੇ ਘਰ। ਉਹ ਹਮਲਾ ਕਰਕੇ ਜਾਂਦੇ ਨੇ, ਉਹ ਸਾਡੇ ਮਤਲਬ ਕਿ ਆ ਸੱਟਾਂ ਪਿੱਟਾਂ ਲਾਉਣ ਤੱਕ ਜਾਂਦੇ ਨੇ। ਇਹਨੇ ਮੈਨੂੰ ਕਿਹਾ ਤੁਹਾਡਾ ਮੁੰਡਾ ਮਰਵਾ ਦੇਣਾ ਵਾ। ਸਾਨੂੰ ਇਹਦੇ ਕੋਲ ਖਤਰਾ ਹੈਗਾ, ਜਿਹੜਾ ਜੇਲ੍ਹ 'ਚ ਬੈਠਾ ਇੰਨਾ ਕੁਛ ਕਰਵਾ ਸਕਦਾ ਵਾ, ਉਹ ਕੁਛ ਵੀ ਕਰ ਸਕਦਾ ਸਾਡੇ ਤੇ। ਕੱਲ੍ਹ ਨੂੰ ਉਹ ਬਾਹਰ ਆ ਗਿਆ ਤੇ ਸਾਡੇ ਤੇ ਕੀ ਕਰ ਦੇਗਾ? ਜਿਹੜਾ ਅੰਦਰ ਬੈਠੇ ਦੀ ਇੰਨੀ ਚੱਲਦੀ ਪਈ ਹੈ, ਵੀਡੀਓ ਤੱਕ ਬਣਾਉਂਦਾ ਵਾ। ਫੋਨ ਇਹਦੇ ਪਤਾ ਨਹੀਂ ਕਿੰਨੇ ਨੰਬਰ ਅਸੀਂ ਬਲੋਕ ਕਰ ਚੁੱਕੇ ਆ। ਇਹਦੇ ਨੰਬਰ ਸਾ ਇੰਨੇ ਚੱਲਦੇ ਪਏ, ਕਿੱਥੋਂ ਇਹਦੇ ਕੋਲ ਇੰਨੇ ਨੰਬਰ ਆਉਂਦੇ ਪਏ ਅੰਦਰ ਬੈਠੇ ਤੋਂ?
ਹੁਣ ਕੀ ਮੰਗ ਕੀ ਕਰਦੇ ਜੀ?
ਸਾਡੀ ਮੰਗ ਇਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਤੇ ਗਾਂਹ ਤੋਂ ਇਹ ਕੋਈ ਐਕਸ਼ਨ ਨਾ ਇਦਾਂ ਦਾ ਕਰ ਸਕੇ। ਜੋ ਵੀ ਇਹ ਮੁੰਡੇ ਪਵਾਉਂਦਾ ਵਾ ਸਾਡੇ ਘਰ, ਇਹ ਪਤਾ ਕੀਤਾ ਜਾਵੇ ਕਿਹੜੇ ਮੁੰਡੇ ਸਾਡੇ ਘਰ ਆਉਂਦੇ ਨੇ, ਮੂੰਹ ਬੰਨ੍ਹ ਕੇ ਆਉਂਦੇ ਨੇ। ਇਹਨੂੰ ਪਤਾ, ਇਹਦੇ ਕੋਲ ਪੁੱਛ ਪੜਤਾਲ ਕੀਤੀ ਜਾਵੇ ਕਿ ਕਿਹੜੇ ਮੁੰਡੇ ਭੇਜਦਾ ਸਾਡੇ ਘਰ ਬਾਰ ਬਾਰ। ਪੂਰੀ ਕਾਰਵਾਈ ਜੜ ਤੱਕ ਜਾਣਾ ਚਾਹੀਦਾ ਵਾ ਇਹਦੀ ਕਿ ਅੰਦਰ ਬੈਠੇ ਦੀ ਇੰਨੀ ਕਿੱਥੇ ਚੱਲਦੀ ਪਈ ਜੀ,
ਕਿਹੜੇ ਨੰਬਰ ਕਿਹਨੇ
ਕਿੱਥੋਂ ਇੰਨੇ ਨੰਬਰ ਇਹਦੇ ਕੋਲ ਚੱਲਦੇ ਪਏ ਨੇ, ਕਿੰਨੇ ਨੰਬਰ ਇਹਦੇ ਬਲੋਕ ਮਾਰ ਚੁੱਕੇ ਆ।
ਉਹਨਾਂ ਤੇ ਵੀ ਕਾਰਵਾਈ।
ਜੇਲ੍ਹ 'ਚ ਬੈਠਾ ਨਹੀਂ ਸਾਨੂੰ ਜੀਣ ਦਿੰਦਾ ਪਿਆ ਤੇ ਇੱਥੇ ਕੀ ਸਾਨੂੰ ਜੀਣ ਦੇਗਾ ਬਾਹਰ ਆ ਕੇ।
ਅਭੀ ਬੁੱਢਾ ਜਿਹੜਾ ਇਸ ਟਾਈਮ ਜੇਲ੍ਹ 'ਚ ਹੈ, ਲੁਧਿਆਣੇ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਅਸੀਂ ਉਹਦੇ ਨਾਲ ਕੀਤਾ ਸੀ ਆਪਣੀ ਕੁੜੀ ਦਾ ਰਿਸ਼ਤਾ, ਠੀਕ ਹੈ ਜੀ। ਐਕਚੁਅਲੀ ਅਸੀਂ ਕਿਹਾ ਸੀ ਚੱਲ, ਉਹ ਵੀ ਕਹਿੰਦਾ ਕਿ ਮੈਂ ਸੁਧਰ ਜੂੰਗਾ, ਇਹਦਾ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜਾਏਗਾ, ਪਰ ਇਹਨੇ ਸੁਧਰਿਆ ਨਹੀਂ। ਫਿਰ ਬਾਅਦ 'ਚੋਂ ਇਹਨੇ ਬਟਾਲਾ ਸੁਨਿਆਰੇ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ ਗੋਲੀਆਂ ਚਲਾਈਆਂ, ਲੁੱਟ ਮਾਰ ਕੀਤੀ ਇਹਨਾਂ ਨੇ।
2 ਸਾਲ ਹੋ ਗਏ ਅੰਦਰ।
2 ਸਾਲ ਹੋ ਗਏ ਅੰਦਰ ਹੀ ਹੈ, ਠੀਕ ਹੈ ਜੀ। ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮੈਂ ਕੀ ਆਪਾਂ ਰਿਸ਼ਤਾ ਨਹੀਂ ਕਰਨਾ, ਕਿ ਇਹਦੀ ਉਮਰ ਹੀ ਸਾਰੀ ਜੇਲ੍ਹਾਂ ਜੋਗੀ ਆ ਤੇ ਮੈਂ ਧੱਕਿਆਂ ਜੋਗਾ ਨਹੀਂ ਰਹਿਣਾ। ਇਸ ਕਰਕੇ ਮੇਰੀ ਕੁੜੀ ਹੁਣ ਬਾਹਰ ਚਲ ਗਈ ਹੈ। ਮੇਰੀ ਕੁੜੀ ਮੈਂ ਕੀ ਇਹਨਾਂ ਨਹੀਂ ਸਹਿਮਤ ਹੈਗੀ।
ਤੇ ਸਾਡੇ ਘਰ ਬੰਦੇ ਪਹੁੰਚਦੇ।
ਤੇ ਹੁਣ ਕੀ ਹੁੰਦਾ, ਕੀ ਉਹ ਧਮਕੀਆਂ ਲਾਉਂਦਾ, ਕੀ ਕਰਦਾ?
ਹੁਣ ਜੀ ਜੇਲ੍ਹ ਚੋਂ ਰੰਗ ਬਰੰਗੇ ਫੋਨਾਂ ਤੋਂ ਫੋਨ ਕਰਦਾ ਹੈ, ਸਾਨੂੰ ਗਾਲ ਮੰਦਾ ਕਰਦਾ, ਸਾਨੂੰ ਧਮਕੀਆਂ ਲਾਉਂਦਾ ਕਿ ਤੁਹਾਡੇ ਪੁੱਤ ਨੂੰ ਮਰਾ ਦੇਣਾ ਆ, ਤੁਹਾਡੇ ਨਾਲ ਆਹ ਕਰ ਦੇਣਾ। ਫਿਰ ਥੋੜ੍ਹੇ ਕੁ ਦਿਨ ਹੋਏ ਪਹਿਲੇ ਕੰਪਲੇਂਟ ਕੀਤੀ ਆਪਾਂ, ਪਹਿਲੇ ਵੀ ਇੱਟ ਰੋੜਾ ਚਲਾ ਕੇ ਗਏ। ਹੁਣ ਐਤਕੀ ਆਹ ਦੇਖੋ ਦਾਤ ਮਾਰ ਕੇ ਗਏ ਆ ਸਾਰੇ ਗੇਟ ਤੇ, ਇੱਟ ਰੋੜਾ ਚਲਾਇਆ। ਜੇ ਕਿ ਬੱਚੇ ਦੇ ਲੱਗ ਜਾਂਦਾ, ਕਿਸੇ ਦੇ ਲੱਗ ਜਾਂਦਾ, ਕੌਣ ਜ਼ਿੰਮੇਵਾਰ ਸੀ?
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਹਿੰਦੇ ਆ ਕਿ ਇਹ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਇਨਸਾਫ ਦੇ
ਜਿਹੜੇ ਵੱਖ-ਵੱਖ ਨੰਬਰਾਂ ਤੋਂ ਫੋਨ ਕਰਦਾ ਆ, ਉਹਨਾਂ ਤੇ ਵੀ ਪੂਰੀ ਜਾਂਚ ਪੜਤਾਲ ਕੀਤੀ ਜਾਏ। ਜਿਹੜੀ ਆ ਵੀਡੀਓ ਬਣਾ ਰਿਹਾ ਆ, ਨਸ਼ੇ ਕਰਦਿਆਂ ਦੀਆਂ ਆਈਡੀਆਂ ਚੱਲਣ ਦੀਆਂ ਇਹਦੀਆਂ, ਇਹ ਕਿੱਥੋਂ ਹੋ ਰਹੀਆਂ ਆ?
ਆਈਡੀਆਂ।
ਜੇਲ੍ਹ ਦੇ ਵਿੱਚ ਬੈਠਾ ਸਭ ਕੁਝ ਕਰੀ ਜਾਂਦਾ ਹੈ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ, ਕੀ ਕਹਿੰਦੇ ਪੁਲਿਸ?
ਹਾਂਜੀ, ਪੁਲਿਸ ਵਾਲਿਆਂ ਨੇ ਕੰਪਲੇਂਟ ਕੀਤੀ ਹੈ ਜੀ। ਉਹਨਾਂ ਨੇ ਦੋ ਮੁਲਾਜ਼ਮ ਵੀ ਕੀਤੀ ਹੈ, ਜਾਂਚ ਪੜਤਾਲ ਕਰਨ ਦੇ ਆ।
ਜਾਂਚ ਪੜਤਾਲ ਕਰਦੇ ਪਏ।
ਹੁਣ ਮੁਲਾਜ਼ਮ ਵੀ ਦੋ ਉਹਨਾਂ ਨੇ ਭੇਜੇ ਆ। ਠੀਕ ਹੈ ਜੀ, ਇੱਦਾਂ ਦੀ ਗੱਲ ਨਹੀਂ, ਪੁਲਿਸ ਵੀ ਨਾਲ ਹੈ ਸਾਡੇ।
ਠੀਕ।
ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਇਨਸਾਫ ਦਿੱਤਾ ਜਾਵੇ, ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਕਿ ਜੇਲ੍ਹ ਦੇ ਅੰਦਰ ਹੀ ਨਸ਼ਾ ਕਰ ਰਿਹਾ, ਜੇਲ੍ਹ ਦੇ ਅੰਦਰ ਹੀ ਚਿੱਟਾ ਵੇਚਣ ਦਾ, ਸਾਰਾ ਨਸ਼ਾ ਪੱਤਾ ਸਭ ਕੁਝ ਕਰ ਰਿਹਾ ਅੰਦਰ।
ਤੇ ਸਾਨੂੰ ਹੁਕਮ ਆਇਆ ਜੀ, ਰਾਤ ਕੋਈ ਇਹਨਾਂ ਦੇ ਏਕਤਾ ਨਗਰ ਦੇ ਵਿੱਚ ਵਾਰਦਾਤ ਹੋਈ ਆ, ਕੋਈ ਇੱਟਾਂ ਰੋੜੇ ਚੱਲੇ ਆ, ਅਣਪਛਾਤੇ ਵਿਅਕਤੀ ਜਿਹੜੇ ਆ ਮਾਰ ਕੇ ਗਏ ਆ।
ਹਾਂਜੀ।
ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਡੀ ਡਿਊਟੀ ਬਲਾਤਰ ਅਫਸਰਾਂ ਨੂੰ ਲਾਈ ਗਈ ਹੈ ਤੇ ਮੇਰੇ ਨਾਲ ਸੁਖਜਿੰਦਰ ਸਿੰਘ ਕਾਂਸਟੇਬਲ ਹੈ।
ਹਾਂਜੀ।
ਅਸੀਂ ਇੱਥੇ ਆਏ ਜੀ, ਹੁਣ ਮੌਕੇ ਦਾ ਵੈਰੀਫਾਈ ਕਰ ਰਹੇ ਹਾਂ। ਇਹ ਦੱਸ ਰਹੇ ਵੀ ਸਾਨੂੰ ਆ ਸਾਡੇ ਜਿਹੜੇ ਗੇਟ ਨੂੰ ਦਾਤਰ ਮਾਰੇ, ਇੱਟਾਂ ਰੋੜੇ ਮਾਰੇ ਆ। ਉਹਦੇ ਸਬੰਧ ਦੇ ਵਿੱਚ ਜਿਹੜਾ ਹੈ ਜੋ ਵੀ ਮਹਿਕਮੇ ਦੀ ਕਾਰਵਾਈ ਅਸੀਂ ਕੀਤੀ ਜਾਏਗੀ ਜੀ।
ਜਿਹੜੀਆਂ ਇਹਨਾਂ ਨੂੰ ਧਮਕੀਆਂ ਆ ਰਹੀਆਂ ਜੇ ਅਭੀ ਬੁੱਢੇ ਵੱਲੋਂ, ਜੇਲ੍ਹ ਦੇ ਅੰਦਰੋਂ ਬੈਠਾ ਹੀ ਉਹ ਕੰਮ ਕਰਵਾਉਣ ਦਿਆ ਵਾ, ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਉਹ ਵੇਖੋ ਜੀ, ਇਹ ਦੱਸ ਰਹੇ ਆ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਤੇ ਸਾਡੇ ਕੋਲ ਆਡੀਓ ਵੀ ਹੈਗੀਆਂ ਨੇ। ਉਹਦੇ ਹਿਸਾਬ ਦੇ ਨਾਲ ਜੋ ਵੀ ਕਾਰਵਾਈ ਕਰਦੀ ਬਣਦੀ ਹੋਗੀ ਸਾਡੇ ਮਹਿਕਮੇ ਵੱਲੋਂ, ਇਹ ਆਪਣੇ ਸਾਰੇ ਐਵੀਡੈਂਸ ਜਿਹੜੇ ਜਿਹੜਾ ਵੀ ਹੈਗਾ ਇਹਨਾਂ ਕੋਲ ਪ੍ਰੂਫ ਇਹ ਰੱਖਣ ਤੇ ਉਹਦੇ ਸੰਬੰਧ ਵਿੱਚ ਜਿਹੜੀ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾਏ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.
ਵਿਦੇਸ਼ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਵਿਦੇਸ਼ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਸੜਕ ਹਾਦਸੇ ਦੇ ਵਿੱਚ ਇਸ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ। ਉਮਰ ਮਹਿਜ 21 ਸਾਲਾਂ ਦੱਸੀ ਜਾ ਰਹੀ ਹੈ। ਨਾਂ ਸਰਤਾਜ ਸਿੰਘ ਢਿੱਲੋਂ ਦੱਸਿਆ ਜਾ ਰਿਹਾ ਹੈ, ਜੋ ਕਿ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਰਹਿ ਰਿਹਾ ਸੀ ਅਤੇ ਇਸੇ ਦੌਰਾਨ ਉਸ ਦੀ ਮੌਤ ਦੀ ਖਬਰ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ। ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। 21 ਸਾਲਾਂ ਮੁੰਡੇ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 3 ਮਹੀਨੇ ਪਹਿਲਾਂ ਹੀ ਸਰਤਾਜ ਸਿੰਘ ਢਿੱਲੋਂ ਘਰ ਦੀ ਹਾਲਤ ਸੁਧਾਰਨ ਵਾਸਤੇ ਤੇ ਚੰਗੇ ਭਵਿੱਖ ਵਾਸਤੇ ਕੈਨੇਡਾ ਗਿਆ ਸੀ। ਕੈਨੇਡਾ ਦੇ ਬਰੈਂਪਟਨ ਦੇ ਵਿੱਚ ਰਹਿ ਰਿਹਾ ਸੀ। ਉੱਥੇ ਪੜ੍ਹਾਈ ਵੀ ਕਰਦਾ ਸੀ, ਨਾਲ-ਨਾਲ ਕੰਮ ਵੀ ਕਰਦਾ ਸੀ ਅਤੇ ਇਸੇ ਦੌਰਾਨ ਜਦੋਂ ਕਾਲਜ ਤੋਂ ਵਾਪਸ ਆਉਂਦਾ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਘੁੰਮਣ ਵਾਸਤੇ ਨਿਕਲ ਜਾਂਦਾ ਹੈ ਤੇ ਇਸੇ ਦੌਰਾਨ ਕੈਨੇਡਾ ਦੇ ਵਿੱਚ ਚੱਕਰਵਾਤੀ ਤੂਫਾਨ ਦਾ ਕਹਿਰ ਜਿਹੜਾ ਸੀ ਉਹ ਚੱਲ ਰਿਹਾ ਸੀ ਤੇ ਇਸੇ ਦੌਰਾਨ ਚੱਕਰਵਾਤੀ ਤੂਫਾਨ ਦੇ ਵਿੱਚ ਇਸ ਨੌਜਵਾਨ ਦੀ ਗੱਡੀ ਫਸ ਜਾਂਦੀ ਹੈ ਤੇ ਇਸੇ ਦੌਰਾਨ ਗੱਡੀ ਸੜਕ ਦੇ ਦੂਜੇ ਪਾਸੇ ਚਲੀ ਜਾਂਦੀ ਹੈ ਤੇ ਸਾਹਮਣੇ ਉਹ ਆ ਰਹੀ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਆਮੋ ਸਾਹਮਣੇ ਦੋ ਗੱਡੀਆਂ ਦੀ ਟੱਕਰ ਹੁੰਦੀ ਹੈ ਤੇ ਸਰਤਾਜ ਸਿੰਘ ਢਿੱਲੋਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਉਸਦੇ ਦੋਸਤ ਜਿਹੜੇ ਸਨ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਹੜੇ ਕਿ ਜੇਰੇ ਇਲਾਜ ਨੇ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਦੇ ਜੋ ਹੈ ਉਹਨਾਂ ਦੇ ਪੁੱਤ ਦੀ ਭਾਰਤ ਭੇਜੀ ਜਾਵੇ ਤਾਂ ਜੋ ਉਸ ਦੀਆਂ ਅੰਤਿਮ ਰਸਮਾਂ ਨਿਭਾ ਸਕਣ। ਤਾਂ 21 ਸਾਲਾ ਨੌਜਵਾਨ ਸੀ। ਤਰਨਤਾਰਨ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਰਨਤਾਰਨ ਦੇ ਪਿੰਡ ਦੇਊ ਬਾਠ ਦਾ ਇਹ ਮਾਮਲਾ ਹੈ, ਜਿੱਥੋਂ ਦਾ ਨੌਜਵਾਨ ਸਰਤਾਜ ਸਿੰਘ ਢਿੱਲੋਂ 3 ਮਹੀਨੇ ਪਹਿਲਾਂ ਹੀ ਆਪਣੇ ਘਰ ਦੀ ਹਾਲਤ ਸੁਧਾਰਨ ਵਾਸਤੇ, ਚੰਗੇ ਭਵਿੱਖ ਵਾਸਤੇ ਕੈਨੇਡਾ ਜਾਂਦਾ ਹੈ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਹ ਕਦੇ ਵੀ ਪੰਜਾਬ ਵਾਪਸ ਆਪਣੇ ਘਰ ਨਹੀਂ ਪਰਤ ਸਕੇਗਾ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰੇ ਬੇਟੇ ਨੂੰ ਕੁਛ ਨਹੀਂ ਹੋਇਆ। ਘਰੋਂ ਕਾਲਜ ਗਿਆ, ਕਾਲਜ ਤੋਂ ਹੀ ਉਹ ਦੋ ਮੁੰਡਿਆਂ ਦੇ ਨਾਲ ਚਲੇ ਗਿਆ ਵਾ ਬਾਹਰ ਘੁੰਮਣ। ਉੱਥੇ ਪਤਾ ਨਹੀਂ ਕੀ ਹੋਇਆ, ਤੂਫਾਨ ਆਇਆ, ਉਹਦੀ ਗੱਡੀ ਜਿਹੜੀ ਖਾਈ 'ਚ ਡਿੱਗ ਪਈ ਆ।
ਮੇਰਾ ਬੱਚਾ ਮੇਰੇ ਕੋਲ ਨਹੀਂ ਆਇਆ।
ਕਿੱਥੇ ਸੀਗਾ?
ਪਤਾ ਨਹੀਂ ਕਿਹੜੀ ਜਗ੍ਹਾ, ਕੈਨੇਡਾ ਸੀਗੇ, ਉਹਦਾ ਬਰੈਂਪਟਨ ਰਹਿੰਦੇ।
ਕਿਹੜੇ ਸੈਸ਼ਨ 'ਚ ਕਦੋਂ ਗਿਆ?
ਉਹ ਆਉਣ ਵਾਲੇ 'ਚ ਹੀ ਗਿਆ ਸੀ, 9 ਦਸੰਬਰ ਨੂੰ ਘਰੋਂ ਗਿਆ ਸੀਗਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਏ, ਸਰਕਾਰ ਨੂੰ ਮੈਂ ਤੇ ਕੁਛ ਨਹੀਂ ਕਹਿਣਾ ਚਾਹੁੰਦੀ, ਮੇਰਾ ਬੱਚਾ ਮੇਰੇ ਘਰ ਵਾਪਸ ਆ ਜਾਵੇ, ਹੋਰ ਮੈਂ ਕੀ ਚਾਹੁੰਦੀ। ਹਾਏ, ਮੈਂ ਕੁਛ ਨਹੀਂ ਮੰਗਦੀ। ਹਾਏ, ਮੇਰਾ ਬੱਚਾ ਆ ਜਾਵੇ। ਹਾਏ।
ਹੋਰ
ਮੈਂ ਸਰਦਾਰ ਸਿੰਘ ਆਪਣੇ ਬੇਟੇ ਨੂੰ ਭੇਜਿਆ ਇੱਥੋਂ 3.5 ਮਹੀਨੇ ਪਹਿਲਾਂ ਜੀ ਕੈਨੇਡਾ 'ਚ, ਅਤੇ ਉਹ ਕੱਲ੍ਹ ਪਰਸੋਂ ਸ਼ੁੱਕਰਵਾਰ ਆਪਣੇ ਕਾਲਜ ਤੋਂ ਹੋ ਗਏ ਅਤੇ ਆਪਣੀ ਦੀਦੀ ਨੂੰ ਕਹਿੰਦਾ ਮੈਂ ਬਾਹਰ ਫਿਰ ਤੁਰ ਆਵਾਂ ਆਪਣੇ ਮੁੰਡੇ ਯਾਰਾਂ ਨਾਲ।
ਹਾਂਜੀ।
ਰਾਹ 'ਚ ਜਦੋਂ ਰਸਤੇ 'ਚ ਗਿਆ ਜੀ, ਉੱਥੇ ਉਹ ਚੱਕਰ ਵਿਊ ਆਇਆ ਹਵਾ ਦਾ ਜੀ, ਉਹਦੇ ਘੇਰੇ 'ਚ ਆ ਗਏ ਜੀ। ਚੱਕਰ ਵਿਊ ਨੇ ਚੁੱਕ ਕੇ ਅਤੇ ਉਹ ਸੜਕ ਦੇ ਦੂਜੇ ਬੰਨੇ ਸੁੱਟਤਾ ਜੀ। ਉਦੋਂ ਤੇਜ਼ ਗੱਡੀ ਆਈ ਹੈ ਜੀ ਅਤੇ ਉਹਦੇ ਨਾਲ ਉਹ ਟਕਰਾ ਕੇ ਅਤੇ ਉਹਦਾ ਐਕਸੀਡੈਂਟ ਹੋ ਗਿਆ ਅਤੇ ਔਨ the spot ਹੀ ਮੌਤ ਹੋ ਗਈ, ਡੈਥ ਹੋ ਗਈ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਕੋਲ ਮੰਗ ਅਸੀਂ ਇਹੋ ਕਰਦੇ ਹਾਂ ਜੀ ਕਿ ਜੋ ਭਾਣਾ ਵਰਤ ਗਿਆ ਠੀਕ ਹੈ ਜੀ, ਅਤੇ ਡੈੱਡ ਬੋਡੀ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜੀ ਇੱਥੇ। ਸਰਕਾਰ ਕੋਲ ਇਹੋ ਹੀ ਡਿਮਾਂਡ ਹੈ ਜੀ ਅਤੇ ਜਾਂ ਤਾਂ ਸਾਡਾ ਵੀਜ਼ਾ ਜਲਦੀ ਤੋਂ ਜਲਦੀ ਲਵਾ ਦੇਣ ਅਤੇ ਅਸੀਂ ਉੱਥੇ ਜਾ ਕੇ ਉਹਨਾਂ ਦਾ ਜੀ ਆਖਰੀ ਕਿਰਿਆ ਕਰਮ ਕਰ ਸਕੀਏ। ਹੋਰ ਇਹੋ ਹੀ, ਜਾਂ ਫਿਰ ਡੈੱਡ ਬੋਡੀ ਲਿਆਉਣ ਲਈ ਸਾਡੀ ਮਦਦ ਕੀਤੀ ਜਾਵੇ।
ਜੀ ਵੀਰ ਜੀ, ਤੁਹਾਡਾ ਤੇ ਕੀ ਲੱਗਦਾ ਸੀ ਬੇਟਾ ਤੇ?
ਮੈਂ ਮਨਜੀਤ ਸਿੰਘ ਹੈ ਜੀ।
ਹਾਂਜੀ।
ਮੈਂ ਕਪੂਰਥਲੇ ਰਹਿੰਦਾ ਵਾਂ। ਮੇਰਾ ਭਤੀਜਾ ਸੀ, ਮੇਰੇ ਭਰਾ ਕੁਲਦੀਪ ਸਿੰਘ ਦਾ ਬੇਟਾ ਸੀ ਸਰਤਾਜ ਸਿੰਘ। ਉਹ 10 ਇੱਥੋਂ 9 ਦਸੰਬਰ ਨੂੰ ਅਸੀਂ ਇੱਥੋਂ ਚੜ੍ਹਾ ਕੇ ਆਏ ਹਾਂ। 10 ਨੂੰ ਅਗਾਂਹ ਫਲਾਈਟ ਸੀ। ਆਹ ਜਿਹੜਾ ਜਨਵਰੀ ਦਾ ਸੈਸ਼ਨ ਸੀ, ਉਹਦੇ ਵਿੱਚ ਉਹ ਕੈਨੇਡਾ ਗਿਆ ਸੀ। ਭੈਣ ਉਹਦੀ ਉੱਥੇ ਸੀ, ਉੱਥੇ ਕਾਲਜ ਦੇ ਵਿੱਚ ਭੈਣ ਭਰਾ ਇਕੱਠੇ ਸੀ। ਭੈਣ ਚਲ ਗਈ ਕੰਮ 'ਤੇ, ਇਹ ਕਾਲਜ ਚਲ ਗਿਆ। ਕਾਲਜ ਤੋਂ ਜਿਹੜਾ ਹੈਗਾ ਸੀ 22 ਤਰੀਕ ਨੂੰ ਵਾਪਸ ਆ ਗਿਆ ਘਰ। ਆ ਕੇ ਭੈਣ ਨੂੰ ਕਹਿੰਦਾ ਵੀ ਮੇਰੇ ਦੋਸਤ ਆਏ ਆ, ਮੈਂ ਘੁੰਮਣ ਜਾਣਾ। ਅਤੇ ਉਹ ਦੋਸਤਾਂ ਦੇ ਨਾਲ ਅਜੇ ਗਿਆ ਹੀ ਆ, ਘੰਟਾ ਡੇਢ ਘੰਟਾ ਜਾਂਦਿਆਂ ਉੱਥੇ ਰੈੱਡ ਅਲਰਟ ਸੀ ਕਿਤੇ, ਹੋ ਗਿਆ ਇੱਕਦਮ ਅਤੇ ਸਟੋਨ ਆ ਗਿਆ। ਇਹਨਾਂ ਦੀ ਗੱਡੀ ਜਾਂਦਿਆਂ ਜਾਂਦਿਆਂ ਗੱਡੀ ਘੁੰਮ ਗਈ, ਘੁੰਮ ਕੇ ਹਾਈ ਉੱਤੇ ਹੋ ਕੇ ਅਤੇ ਰੋਂਗ ਸਾਈਡ ਜਾ ਕੇ ਡਿੱਗ ਪਈ ਆ। ਡਿੱਗਣ ਨਾਲ ਜਿਹੜੀ ਹੈਗੀ ਉੱਧਰੋਂ ਟਰੈਫਿਕ ਚੱਲਦੀ ਸੀ, ਗੱਡੀ ਹਿੱਟ ਹੋ ਗਈ ਇਹਨਾਂ ਦੀ, ਗੱਡੀ ਘੁੰਮ ਕੇ ਅਤੇ ਪਲਟ ਗਈ ਖੱਡਿਆਂ 'ਚ। ਇਹ ਤਿੰਨ ਜਾਣੇ ਸੀ। ਇੱਕ ਸਾਡਾ ਪੁੱਤਰ ਸੀ ਸਰਤਾਜ, ਇਹਦੀ ਐਟ ਸਪੋਟ ਡੈਥ ਹੋ ਗਈ ਆ। ਇੱਕ ਮੁੰਡਾ ਸੀ ਨਵੇਂ ਸ਼ਹਿਰ ਦਾ, ਉਹਦੀ ਅਗਲੇ ਦਿਨ ਸਵੇਰੇ ਡੈਥ ਹੋ ਗਈ ਆ। ਇੱਕ ਮੁੰਡਾ ਸ਼ਹਿਬਾਜ਼ ਸੀ ਆ ਤਰਸਿੱਕੇ ਦਾ, ਉਹ ਚਲਾਉਂਦਾ ਸੀ, ਉਹਦੇ ਸੱਟਾਂ ਸੁੱਟਾਂ ਲੱਗੀਆਂ ਜੀ।
ਹਾਂ,
ਕੀ ਮੰਗ ਕਰਦੇ ਜਿਹੜੀ ਡੈੱਡ ਬੋਡੀ ਲਿਆਉਣ ਵਾਸਤੇ, ਕੀ ਕਹਿਣਾ ਚਾਹੁੰਦੇ?
ਮੰਗ ਤਾਂ ਇਹੋ ਕਰ ਰਹੇ ਹਾਂ ਵੀ ਪਹਿਲਾਂ ਤਾਂ ਉੱਥੇ ਪੋਸਟਮਾਰਟਮ ਵਾਸਤੇ ਉਹਨਾਂ ਨੇ ਪੁਲਿਸ ਨੇ ਸਾਨੂੰ ਕਿਹਾ ਵਾ, ਸਾਡਾ ਬੇਟਾ ਵਾ, ਬੇਟੀ ਸਾਡੀ ਉੱਥੇ ਗਏ ਸੀ ਕੱਲ੍ਹ ਪੁਲਿਸ ਕੋਲ, ਉਹਨਾਂ ਟਾਈਮ ਦਿੱਤਾ ਮੰਗਲਵਾਰ ਦਾ ਜਾਂ ਬੁੱਧਵਾਰ ਦਾ ਵੀ ਤੁਹਾਨੂੰ ਸਾਰੇ ਡਾਕੂਮੈਂਟਸ ਤਿਆਰ ਕਰਕੇ ਅਸੀਂ ਇਨਕੁਆਇਰੀ ਕਰਨੀ ਆ, ਕਰਨ ਤੋਂ ਬਾਅਦ ਤੁਹਾਨੂੰ ਕਾਲ ਕਰਾਂਗੇ, ਤੁਸੀਂ ਆ ਜਿਓ, ਤੁਹਾਨੂੰ ਨਾਲੇ ਦਰਸ਼ਨ ਕਰਾ ਦਾਂਗੇ, ਨਾਲੇ ਤੁਹਾਨੂੰ ਦੱਸ ਦਾਂਗੇ ਵੀ ਤੁਹਾਡੇ ਹੈਂਡਓਵਰ ਕਰ ਦਾਂਗੇ ਡੈੱਡ ਬੋਡੀ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੱਚੇ ਦੀ ਜਾਂ ਤਾਂ ਡੈੱਡ ਬੋਡੀ ਆ ਜੇ, ਜਾਂ ਸਰਕਾਰਾਂ ਉੱਧਰ ਦੀ ਸਰਕਾਰ ਨੂੰ ਕਹਿ ਕੇ, ਐਮਬੈਸੀ ਨੂੰ ਕਹਿ ਕੇ ਸਾਡੇ ਇਹਨਾਂ ਦੇ ਮਾਂ ਪਿਓ ਦੇ ਵੀਜ਼ੇ ਲੱਗ ਜਾਣ, ਜਿਹੜੀ ਅੰਤਿਮ ਕਿਰਿਆ ਜਾ ਕੇ ਉੱਥੇ ਕਰ ਲੈਣ। ਇਹੀ ਹੋ ਸਕਦਾ ਜੇ, ਅਸੀਂ ਤਾਂ ਹੁਣ ਮੰਗ ਕਰਦੇ ਹਾਂ ਜੀ।
ਇਹ ਜਦੋਂ ਬੱਚਾ ਜਾਂਦਾ ਵਾ, ਇੰਸ਼ੋਰੈਂਸ ਵਗੈਰਾ ਹੋਈ ਹੁੰਦੀ ਆ ਕੋਈ, ਜਿਸ ਤਰ੍ਹਾਂ ਆਪਣੇ ਇੰਸ਼ੋਰੈਂਸ ਵਗੈਰਾ ਮਿਲਦੀ?
ਉਹ ਤਾਂ ਸਕੂਲ ਵਾਲਿਆਂ ਨੇ ਇਕੱਠੇ ਪੈਸੇ ਲਏ ਹੁੰਦੇ ਆ, ਉਹਦੇ ਵਿੱਚ ਜਿੰਨੇ ਉਹਨਾਂ ਦਾ ਫੰਡ ਹੁੰਦਾ ਕੁਛ ਜਮ੍ਹਾਂ ਕਰਾ ਦਿੰਦੇ ਆ, ਜਿੰਨੀਆਂ ਫੀਸਾਂ ਹੁੰਦੀਆਂ ਉਹ ਤਾਂ ਕਾਲਜ ਦੇ ਟਾਈਪ 'ਚ ਹੀ ਹੁੰਦੀਆਂ, ਤਦ ਹੀ ਉਹਨਾਂ ਇੰਸ਼ੋਰੈਂਸ ਹੁੰਦੀ ਆ ਉਹਨਾਂ ਦੇ ਕਾਲਜ ਵਾਲਿਆਂ ਦੀ। ਅਸੀਂ ਉੱਥੇ ਮੰਗ ਕਰਦੇ ਹਾਂ ਬਾਹਰਲੀ ਐਮਬੈਸੀ ਕੋਲ ਵੀ ਜੇ ਉਹਦੀ ਇੰਸ਼ੋਰੈਂਸ ਹੈਗੀ ਆ ਤਾਂ ਕੁਛ ਨਾ ਕੁਛ ਫੰਡ ਅਦਾ ਕੀਤਾ ਜਾਵੇ, ਉਸ ਹੈਲਪ ਕੀਤੀ ਜਾਵੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.